ਜੱਸ, ਉਹ ਰੋਟੀ ਲਿਆ ਯਾਰ, ਭੁੱਖ ਲੱਗੀ ਆ।
ਰੋਟੀ ਤਾਂ ਮੈਂ ਲੈ ਆਉਣੀ ਆ, ਆਪ ਤਾਂ ਤੁਸੀਂ ਚਲ ਗਏ ਸੀਗੇ ਬਾਹਰ। ਉਹ ਅਗਲੇ ਆਏ ਪਿੰਦਰ ਹੁਣੀ ਸਾਰੇ ਜਾਣੇ ਇਕੱਠੇ ਹੋ ਕੇ।
ਕਿਉਂ, ਹੁਣ ਕੀ ਕਹਿੰਦੇ ਆ ਉਹ?
ਕੀ ਕਹਿਣਾ ਉਹਨਾਂ ਨੇ, ਜਿਹੜੀਆਂ ਕਰਤੂਤਾਂ ਤੇਰੀ ਮਾਂ ਨੇ ਕੀਤੀਆਂ ਉਹਦੇ ਬਦਲੇ ਹੀ ਆਏ ਸੀ ਉਹ।
ਲੈ ਦੱਸ, ਉਹਨਾਂ ਨੂੰ ਦੱਸ ਦੇਣਾ ਸੀ ਕਿ ਮੰਮੀ ਨਹੀਂ ਹੈਗੀ ਘਰ।
ਮੈਂ ਤਾਂ ਦੱਸਿਆ, ਨਾਲ ਤਾਈ ਵੀ ਆਈ ਸੀ। ਤਾਈ ਕਹਿੰਦੀ ਕੱਢ ਇਹਨੂੰ ਬਾਹਰ, ਕਿੱਥੇ ਆ? ਮੈਂ ਕਿਹਾ ਉਹ ਤਾਂ ਹੈ ਨਹੀਂ ਕਿ ਘਰੇ, ਉਹ ਤਾਂ ਉਦੋਂ ਹੀ ਕਿਤੇ ਉੱਡ ਉੱਡ ਗਈ ਆ, ਸਾਨੂੰ ਨਹੀਂ ਉਹਦਾ ਪਤਾ ਹੈਗਾ ਕਿੱਥੇ ਗਈ ਆ।
ਵੇਖੋ ਕਿੱਡੀ ਬੇਇੱਜ਼ਤੀ ਕਰਾਉਂਦੇ, ਕੱਲ ਨੂੰ ਦਸ ਬੰਦੇ ਲੈ ਕੇ ਆਉਣਗੇ ਤੇ ਫਿਰ ਕਿੱਧਰ ਜਾਵਾਂਗੇ?
ਉਹ ਤਾਂ ਸ਼ੁਕਰ ਕਰੋ ਉਹ ਆਪ ਆਏ ਸੀਗੇ। ਉਹ ਤਾਂ ਕਹਿਣ ਡੇ ਵੀ ਉਹਨਾਂ ਦਾ ਡੈਡੀ ਕਹਿਣ ਡਿਆ ਸੀ ਪੁਲਿਸ 'ਚ ਜਾਣਾ ਵਾ, ਉੱਥੇ ਲੈ ਕੇ ਆਉਣਾ ਸਾਰਿਆਂ ਨੂੰ ਪੁਲਿਸ ਵਾਲਿਆਂ ਨੂੰ, ਤੇ ਫੇਰ ਕਿੱਦਾਂ ਕਰਨੀ ਸੀਗੀ ਜੇ ਉਹ ਆਪ ਆ ਜਾਂਦੇ ਤਾਂ।
ਕਰਨੇ ਕੀ, ਅਗਲਿਆਂ ਨੇ ਪਰਚਾ ਦੇਣਾ ਹੀ ਆ, ਲੱਖਾਂ ਰੁਪਈਆਂ ਦਾ ਸੋਨਾ ਵਾ ਉਹਨਾਂ ਦਾ, ਕਿੱਧਰ ਨੂੰ ਜਾਣਾ ਦੱਸ?
ਮੈਂ ਤਾਂ ਉਹਨਾਂ ਦੇ ਸਾਹਮਣੇ ਵੀ ਫੋਨ ਲਾਇਆ ਸੀ, ਮੈਂ ਕਿਹਾ ਚੱਲ ਇਹਨੂੰ ਚਤਰੋ ਨੂੰ ਫੋਨ ਲਾਉਣੀ ਆ, ਕੀ ਪਤਾ ਚੱਕ ਹੀ ਲਵੇ, ਤੇ ਉਹਨੇ ਨਹੀਂ ਫੋਨ ਚੱਕਿਆ ਮੇਰਾ ਇੱਕ ਵਾਰ ਵੀ।
ਉਹ ਚੱਲ ਦੱਸ ਮਾਰੀ ਆ, ਬੰਦਾ ਦੱਸ ਕੇ ਚੱਲ ਜਾਂਦਾ ਕਿ ਮੈਂ ਕਿੱਥੇ ਚੱਲੀ ਆ, ਕਿੱਦਾਂ ਵਾਂ, ਕਿੱਥੇ ਬੈਠੀ ਆ। ਕੋਈ ਗੱਲਬਾਤ ਹੋ ਗਈ ਤੇ ਅਸੀਂ ਕਿੱਧਰ ਜਾਣਾ ਵਾ? ਦਸ ਹਜ਼ਾਰ ਦੀ ਮੈਂ ਨੌਕਰੀ ਕਰਦਾ, ਮੈਂ ਪੈਸੇ ਕਿੱਥੋਂ ਲਾਉਣੇ ਆ ਲੋਕਾਂ ਦੇ?
ਸਾਡਾ ਤੇ ਅਸੀਂ ਕਾਹਤੋਂ ਲਾਉਣੇ? ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਸਾਡਾ ਕਿਹੜਾ ਵਿੱਚ ਕੋਈ ਕਸੂਰ ਆ। ਮੈਂ ਤਾਂ ਸਗੋਂ ਉਹਨਾਂ ਦੇ ਘਰ ਦੱਸ ਕੇ ਆਈ ਪਹਿਲਾਂ, ਸਗੋਂ ਚੰਗਾ ਕੀਤਾ ਦੱਸ ਕੇ ਆਈ ਆ। ਉਹਨਾਂ ਨੂੰ ਇਹ ਤਾਂ ਹੈਗਾ ਨਾ ਇਹ ਨਹੀਂ ਮਿਲੇ ਨਾਲ ਇਹਦੇ।
ਮੇਰੀ ਗੱਲ ਹੋਰ ਸੁਣ ਲੈ ਇੱਕ, ਤੂੰ ਦੱਸ ਦੇਣਾ ਸੀ ਤਾਈ ਨੂੰ ਕਿ ਸਾਡਾ ਕੋਈ ਕਸੂਰ ਨਹੀਂ ਹੈਗਾ, ਨਾ ਤੁਹਾਡੀ ਨੌਂ ਨੇ ਪੁੱਛਿਆ ਸੋਨਾ ਦੇਣ ਲੱਗਿਆ ਤੇ ਨਾ ਸਾਨੂੰ ਪਤਾ ਵਾ ਕਿਸੇ ਗੱਲ ਦਾ।
ਆਈ ਹੀ ਨਾਲ ਉਹ ਵੀ, ਉਹਦੀ ਵੀ ਮੈਂ ਚੰਗੀ ਕੀਤੀ। ਮੈਂ ਕਿਹਾ ਕਸੂਰ ਤਾਂ ਸਾਰਾ ਇਹਦਾ ਵਾ, ਜਿਹੜੀ ਜਾਣ ਕੇ ਆਣ ਕੇ ਜੁੜ ਜੁੜ ਕੇ ਬਹਿੰਦੀ ਸੀ ਉਹਦੇ ਨਾਲ। ਸਾਰਾ ਸੋਨਾ ਮੈਂ ਕਿਹਾ ਇਹਨੇ ਦਿੱਤਾ ਉਹਨੂੰ, ਇਹਨੂੰ ਨਹੀਂ ਪਤਾ ਮੈਂ ਕਿਹਾ ਪਹਿਲਾਂ। ਤੇ ਉਹ ਅਗਲੇ ਕਹਿੰਦੇ ਵੀ ਕਸੂਰ ਤਾਂ ਇਹਦਾ ਹੀ ਆ, ਪਰ ਇਹਨੂੰ ਹੁਣ ਪੱਥਰੀਆਂ ਦਾ ਬਹਾਨਾ ਲਾ ਕੇ ਉਹਨੇ ਤੇ ਇਹਦੇ ਕੋਲੋਂ ਸੋਨਾ ਲੈ ਲਿਆ। ਅਗਲੇ ਨੇ ਆਪਣੀ ਦੀ ਥੋੜੀ ਜ਼ਿਆਦਾ ਗਲਤੀ ਕੱਢਣੀ ਆ, ਗਲਤੀ ਤਾਂ ਉਹਨਾਂ ਨੇ ਇਹਦੀ ਕੱਢਣੀ ਆ। ਕਿ ਹੁਣ ਜਿੱਥੋਂ
ਪੱਥਰੀਆਂ ਇਹਨੂੰ ਕਿੱਥੇ ਹੋ ਗਈਆਂ? ਇਹ ਤੇ ਚੰਗੀ ਭਲੀ ਇੱਥੇ ਸਾਡਾ ਸਾਹ ਘੁੱਟਣ ਨੂੰ ਬੈਠੀ ਆ।
ਕੀ ਪਤਾ ਹੁਣ ਇਹਦਾ, ਹੁਣ ਵੇਖੋ ਕਦੋਂ ਆਉਂਦੀ ਆ। ਅਗਲੇ ਜਦੋਂ ਕ- ਕਹਿੰਦੇ ਵੀ ਜਦੋਂ ਆ ਗਈ ਤੇ ਮੈਨੂੰ ਨਾਲ ਦੀ ਨਾਲ ਸਾਨੂੰ ਦੱਸ ਦਿਓ।
ਉਹਨੂੰ ਕਹਿ ਦੋ ਦਿਨ ਹੋ ਗਏ ਉਹ ਤੇ ਘਰ ਨਹੀਂ ਵੜੀ, ਉਹਦਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ, ਥਾਂ ਟਿਕਾਣਾ ਨਹੀਂ ਪਤਾ ਸਾਨੂੰ ਕਿੱਥੇ ਗਈ ਆ।
ਚੱਲ ਕੋਈ ਨਹੀਂ, ਹੋਣਾ ਤੇ ਘਰ ਹੀ ਪੈਣਾ ਵਾ ਨਾ, ਕੋਈ ਨਹੀਂ ਦੇਖ ਲੈਨੇ ਆ। ਲਿਆਵਾਂ ਫਿਰ ਮੈਂ ਰੋਟੀ?
ਹੁਣ ਮੇਰੀ ਗੱਲ ਸੁਣ, ਜੇ ਉਹ ਆਉਣਗੇ ਤੇ ਕਿੱਥੋਂ ਪੈਸੇ ਦਊਗੀ, ਪਹਿਲਾਂ ਮੈਨੂੰ ਇਹ ਤੇ ਦੱਸ ਜਾ।
ਜਿੱਥੋਂ ਮਰਜ਼ੀ ਦਵੇ, ਸਾਨੂੰ ਕੀ ਪਤਾ, ਸਾ- ਅਸੀਂ ਕਾਹਤੋਂ ਟੈਨਸ਼ਨ ਨਾ ਲਈਏ ਇਹਦੀਆਂ ਵਾਧੂ ਦੀਆਂ।
ਜਾ ਲੈ ਆ ਰੋਟੀ, ਮੈਨੂੰ ਵੀ ਨਹੀਂ ਕੁਛ ਲੰਘਣ ਡਿਆ, ਪਾਣੀ ਲੈ ਆਈ ਪਹਿਲਾਂ।
ਇੰਦਰ, ਕੀ ਕਰਨ ਦੇ?
ਹੂੰ ਕੁਛ ਨਹੀਂ ਕਰਨਾ ਕੀ।
ਮੈਨੂੰ ਮਾਫ ਕਰ ਦੋ ਹਾਂ ਤੁਸੀਂ।
ਕਿਉਂ, ਕੀ ਹੋਇਆ? ਕਾਹਦੀਆਂ ਮਾਫੀਆਂ ਮੰਗੀ ਜਾਂਦੀ?
ਮੈਂ ਵੈਸੇ ਕਿ ਮੈਂ ਵੈਸੇ ਕਿੱਡੀ ਵੱਡੀ ਬੇਵਕੂਫ ਹਾਂ ਨਾ, ਆਪਣੇ ਘਰਦਿਆਂ ਤੇ ਵਿਸ਼ਵਾਸ ਨਾ ਕਰਕੇ ਤੇ ਆਪਣੀ ਭੂਆ ਤੇ ਵਿਸ਼ਵਾਸ ਕੀਤਾ ਤੇ ਉਹਨੇ ਮੈਨੂੰ ਫਿਰ ਵੀ ਧੋਖਾ ਹੀ ਦਿੱਤਾ।
ਨਵਦੀਪ, ਮੇਰੇ ਕੋਲ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ।
ਤੂੰ ਮਾਫੀ ਮੰਗਣੀ ਹੈ ਨਾ ਤੇ ਮੰਮੀ ਹੁਣਾਂ ਕੋ ਮੰਗ, ਮੈਂ ਵੀ ਤੇ ਤੇਰੇ ਨਾਲ ਹੀ ਹਾਂ।
ਪਿੰਦਰ, ਉਹਨਾਂ ਤੋਂ ਵੀ ਮੈਂ ਮਾਫੀ ਮੰਗ ਲਾਂਗੀ, ਪਰ ਮੈਂ ਤੁਹਾਡੇ ਤੋਂ ਵੀ ਮੰਗਣਾ ਚਾਹੁੰਦੀ ਹਾਂ। ਮੈਂ ਇਕੱਲੀ ਬੈਠੀ ਉੱਥੇ ਸੋਚਣ ਦੀ ਹਾਂ ਕਿ ਮੈਂ ਕਿੱਡੀ ਵੱਡੀ ਬੇਵਕੂਫ ਹਾਂ, ਪਰ ਸਹੀ ਗੱਲ ਆ, ਆਪਣੇ ਘਰਦਿਆਂ 'ਤੇ ਯਕੀਨ ਕਰਨਾ ਚਾਹੀਦਾ ਵਾ।
ਤੇ ਹੋਰ ਚੱਲ ਤੂੰ ਉਹਨਾਂ ਕੋ ਮਾਫੀ ਮੰਗ ਲਾ, ਸਭ ਕੁਝ ਵਿੱਚ ਹੀ ਆ ਜਾਣਾ।
ਪਰ ਉੱਦਾਂ ਵੇਖ ਲਓ ਕਿੱਡੇ ਚਲਾਕ ਨੇ ਭੂਆ ਜੀ। ਅਸੀਂ ਸਮਝਿਆ ਕਿ ਸਾਡੇ ਆਪਣੇ ਨੇ ਤੇ ਪਰ ਆਪਣੇ ਤੇ ਵੀ ਕੋਈ ਯਕੀਨ ਨਹੀਂ ਰਿਹਾ, ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸੋਚਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਾਡੇ ਰਿਸ਼ਤੇਦਾਰ, ਸਾਡੇ ਨਾਲ ਕਿਹੜਾ ਇਹਨਾਂ ਨੇ ਮਾੜਾ ਕਰਨਾ, ਹੋ ਸਕਦਾ ਚੰਗਾ ਕਹਿੰਦੇ ਹੋਣ ਵੀ ਇਹ ਪਿੰਦਰ ਸੋਚਿਆ ਤੇ ਅਸੀਂ ਵੀ ਨਹੀਂ ਸੀ ਗਲਤ।
ਹੂੰ
ਅਸੀਂ ਤੇ ਵਿੱਚੋਂ ਇਹ ਸੋਚਿਆ ਸੀ ਕਿ ਚੱਲ ਦੋਵਾਂ ਪਰਿਵਾਰਾਂ ਵਿੱਚ ਕਦੋਂ ਦੀ ਦੁਸ਼ਮਣੀ ਚੱਲਦੀ ਆਉਂਦੀ ਏ, ਚੱਲ ਇਕੱਠੇ ਹੋ ਜਾਣਗੇ।
ਦਾ
ਸਾਨੂੰ ਕੀ ਪਤਾ ਕਿ ਉਹਨਾਂ ਦੇ ਢਿੱਡ ਵਿੱਚ ਇੰਨੀ ਜ਼ਿਆਦਾ ਖੋਟ ਇਹਨਾਂ ਦੇ ਬਰਖਲਾਫ।
ਹੂੰ ਹੁਣ ਵੇਲਾ ਚੱਲ ਵੀ ਪਤਾ ਨਹੀਂ ਕਿੱਥੇ ਗਏ ਨੇ।
ਪਤਾ ਨਹੀਂ ਪਿੰਦਰ ਕਿੱਥੇ ਗਏ।
ਐਦਾਂ ਵੀ ਜਿੱਦਾਂ ਆਉਣਾ ਹੀ ਨਹੀਂ ਹੁੰਦਾ।
ਆਉਣਾ ਤੇ ਇਸੇ ਘਰ 'ਚ ਉਹਨਾਂ ਨੇ, ਕਿੰਨਾ ਕੁ ਚਿਰ ਨਾ ਆਉਣਗੇ।
ਆਹੋ, ਹੁਣ ਮੰਨ ਲਾ ਕੱਲ ਨੂੰ ਤੂੰ ਵੀ ਪਿੰਡ ਜਾਣਾ ਤੇ ਕੀ ਇਹ ਪਿੰਡ ਜਾਣਾ ਛੱਡ ਛੜੇਗੀ? ਹੁਣ ਕਈ ਪ੍ਰੋਗਰਾਮ ਹੁੰਦੇ, ਇਕੱਠਿਆਂ ਤੇ ਹੋਣਾ ਹੀ ਹੁੰਦਾ ਵਾ। ਕਿੱਦਾਂ ਮੂੰਹ ਖਾਊਗੀ?
ਪਰ ਉਹਨਾਂ ਨੂੰ ਕਿੱਥੇ ਸ਼ਰਮ ਹੋਣੀ ਆ? ਜੇ ਇੰਨੀ ਸ਼ਰਮ ਹੁੰਦੀ ਤੇ ਸੋਨਾ ਕੱਢ ਕੇ ਦੇ ਨਾ ਦਿੰਦੇ। ਹੈ ਤੇ ਸਾਰਾ ਕੁਝ ਇਹਨਾਂ ਦੇ ਕੋਲ ਹੀ ਆ, ਪਰ ਉਹਨਾਂ ਨੂੰ ਲੱਗਦਾ ਵਾ ਕਿ ਸ਼ਾਇਦ ਮੈਂ ਇੱਦਾਂ ਕਵਾਂਗੀ ਜਾਂ ਇੱਦਾਂ ਕਰਾਂਗੀ ਤੇ ਇਹਨਾਂ ਨੇ ਮੇਰੇ ਤੋਂ ਲੈਣਾ ਹੀ ਨਹੀਂ ਆ।
ਲੈਣਾ ਤਾਂ ਸਹੀ ਹੈ, ਛੱਡਦੇ ਤੇ ਨਹੀਂ ਹੈਗੇ।
ਕੋਈ ਨਿੱਕੀ ਮੋਟੀ ਚੀਜ਼ ਹੋਈ, ਕੋਈ ਛੱਡ ਹੀ ਦੇ, ਇੰਨੀਆਂ ਮਹਿੰਗੀਆਂ ਚੀਜ਼ਾਂ ਛੱਡੀਆਂ ਥੋੜ੍ਹੀ ਨਾ ਜਾਂਦੀਆਂ ਵਾ। ਪਰ ਗਲਤੀ ਸਾਰੀ ਮੇਰੀ ਆ, ਮੈਨੂੰ ਇਹਨਾਂ ਦੀਆਂ ਗੱਲਾਂ ਵਿੱਚ ਆਉਣਾ ਹੀ ਨਹੀਂ ਚਾਹੀਦਾ।
ਮੰਮੀ ਹੁਣੀ ਤੇ ਸਮਝਾਉਂਦੇ ਸੀ, ਆਪਾਂ ਨਹੀਂ ਸਮਝਦੇ।
ਪਿੰਦਰ, ਉਹਨਾਂ ਦੇ ਸਮਝਾਉਣ ਦਾ ਤਰੀਕਾ ਵੀ ਨਹੀਂ ਸੀ ਸਹੀ ਹੈਗਾ। ਉਹ ਸਾਨੂੰ ਗੜੇ ਗੁੱਸੇ 'ਚ ਪੈਂਦੇ ਸੀ ਤੇ ਆਪਾਂ ਇਹ ਚੀਜ਼ ਤੋਂ ਚਿੜ ਖਾਂਦੇ ਹਾਂ ਕਿ ਇਹ ਸਾਨੂੰ ਗੁੱਸੇ 'ਚ ਕਿਉਂ ਆਉਂਦੇ। ਇਹੋ ਚੀਜ਼ ਜੇ ਸਾਨੂੰ ਪਿਆਰ ਨਾਲ ਸਮਝਾਉਂਦੇ ਨਾ ਤੇ ਹੋ ਸਕਦਾ ਅਸੀਂ ਇਹਨਾਂ ਦੀ ਗੱਲ ਮੰਨ ਹੀ ਲੈਂਦੇ।
ਆਹੋ ਵੀ ਚਲੋ ਹੂੰ ਆਪਣੀ ਥਾਂ ਵੀ ਠੀਕ ਸੀ ਵੀ ਉਹਨਾਂ ਕਿਹਾ ਸੀ ਤੇ ਆਪਾਂ ਮੰਨਦੇ ਨਹੀਂ, ਤਾਂ ਹੀ ਖਿੱਚ ਕੇ ਪੈਂਦੇ ਸੀ।
ਇਹ ਤੇ ਗੱਲ ਤੁਹਾਡੀ ਸਹੀ ਹੈ।
ਫਿਰ ਗੁੱਸਾ ਤੇ ਆਉਂਦਾ ਹੀ ਅਗਲੇ ਨੂੰ।
ਆਹੋ, ਇਹ ਤੇ ਹੈਗਾ ਹੀ ਆ।
ਤੇ ਚੱਲ ਕੋਈ ਗੱਲ ਨਹੀਂ, ਆ ਹੀ ਜਾਏਗੀ ਤੇ ਤੂੰ ਮੰਮੀ ਕੋਲੋਂ ਮਾਫੀ ਮੰਗ ਤੇ ਹੋਰ ਕਿਸੇ ਕੋਲ ਮੰਗਣ ਦੀ ਲੋੜ ਨਹੀਂ ਹੈਗੀ। ਮੰਮੀ ਨਾਲ ਵੀ ਹਨਾ ਕਿੰਨਾ ਕੁਝ ਕਰਦੇ ਰਹੇ ਆ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲਾਂਗੀ ਮੰਮੀ ਤੋਂ ਵੀ।
ਪਰ ਇੱਕ ਗੱਲ ਹੈ, ਗਾਂਹ ਤੋਂ ਕਿਸੇ ਤੇ ਯਕੀਨ ਨਾ ਕਰੋ, ਭਾਵੇਂ ਕੋਈ ਕਿੰਨਾ ਵੀ ਮਿੱਠਾ ਬੋਲੇ। ਆਪਣੇ ਘਰ ਦਾ ਸੋਚ ਕੇ ਫੇਰ ਗਾਂਹ ਚੱਲੋ।
ਤੇ ਹੋਰ ਸਹੀ ਗੱਲ ਆ। ਉਹ ਤੇ ਪਿੰਦਰ ਚੰਗਾ ਹੋ ਗਿਆ, ਮੈਂ ਉਹਨਾਂ ਦੇ ਕਹਿਣ ਤੇ ਸਾਰਾ ਸੋਨਾ ਹੀ ਉਹਨਾਂ ਨੂੰ ਦਿੱਤਾ। ਜੇ ਮੈਂ ਕਿਤੇ ਸਾਰਾ ਦੇ ਦਿੰਦੀ ਨਾ ਤੇ ਫਿਰ ਕੀ ਬਣਨਾ ਸੀ ਇੱਥੇ।
ਵਰਨਾ ਜਿੱਦਾਂ ਹੁਣ ਵੇਖਣ ਦੇ ਇਦਾਂ ਹੀ ਵੇਖਦੇ ਰਹਿਣਾ ਸੀ। ਤੇ ਚਲੋ ਹੁਣ ਜੋ ਹੋ ਗਿਆ ਪਿੱਛੇ ਹੋ ਗਿਆ, ਗਾਂਹ ਜਿਹੜਾ ਵੀ ਕੰਮ ਕਰਨਾ ਨਾ ਤੇ ਮੰਮੀ ਹੁਣਾਂ ਦੀ ਸਲਾਹ ਦੇ ਨਾਲ ਹੀ ਕਰਨਾ।
ਹਾਂਜੀ, ਠੀਕ।
ਭਾਵੇਂ ਆਪਾਂ ਸਹੀ ਵੀ ਹੋਈਏ ਨਾ ਤਾਂ ਵੀ ਉਹਨਾਂ ਨੂੰ ਪੁੱਛ ਕੇ ਕਰਨਾ।
ਠੀਕ।
ਉਹਨਾਂ ਕਿਹੜਾ ਸਾਡਾ ਮਾੜਾ ਸੋਚਣਾ, ਸੋਚਦੇ ਤੇ ਚੰਗਾ ਹੀ ਸੀ, ਆਪਾਂ ਨੂੰ ਨਹੀਂ ਪਤਾ ਲੱਗਦਾ।
ਹਾਂਜੀ।
ਤੇ ਚੱਲ ਹੁਣ ਕੋਈ ਗੱਲ ਨਹੀਂ, ਕੀ ਕਰਨਾ, ਵੇਹਨੇ ਕੋ ਚਾਰ ਦਿਨ ਹੋਰ। ਉੱਦਾਂ ਡੈਡੀ ਤੇ ਬੜੇ ਗੁੱਸੇ 'ਚ ਨੇ, ਉਹ ਕਹਿੰਦੇ ਮੈਂ ਥਾਣੇ ਜਾਣਾ, ਪਰ ਫੇਰ ਆਖੀਦਾ ਵੀ ਸ਼ਰੀਕੇਬਾਜ਼ੀ ਏ, ਇੱਕ ਰਿਸ਼ਤੇਦਾਰੀ ਵੀ ਹੈਗੀ ਏ, ਤੇਰੇ ਪਿੰਡ ਪਤਾ ਲੱਗੇਗਾ ਤੇ ਉਹ ਕੀ ਕਹਿਣਗੇ ਵੀ ਇਹ ਥਾਣਿਆਂ 'ਚ ਤੁਰੇ ਫਿਰਦੇ ਨੇ, ਫਿਰ ਬੰਦਾ ਚੰਗਾ ਵੀ ਨਹੀਂ ਨਾ ਲੱਗਦਾ।
ਉਹੀ ਨਾ।
ਮੰਮੀ, ਕੀ ਕਰਨ ਦੇ?
ਪੁੱਤ, ਚਾਹ ਧਰੀ ਘੁੱਟ ਕੇ।
ਤੇ ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ ਹਾਂ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ।
ਪੁੱਤ, ਮਾਫੀ ਨਾ ਮੰਗ, ਜਿਹੜਾ ਕੰਮ ਹੋਣਾ ਸੀ ਨਾ ਉਹ ਹੋ ਗਿਆ। ਗਾਂਹ ਹੀ ਆਪਣੇ ਪੈਰਾਂ ਤੇ ਨਾ ਆਪ ਸਿਆਣੇ ਰਹੋ, ਕਿਸੇ ਦੀ ਨਹੀਂ ਮੰਨੀ ਦਿੰਦੀ। ਜਿੱਦਾਂ ਉਹ ਕਹਿੰਦੀ ਆ ਪੁੱਤ, ਤੂੰ ਉਦਾਂ ਕਰੀ ਗਈ। ਪਰ ਕੋਈ ਗੱਲ ਨਹੀਂ, ਸੋਨਾ ਹੀ ਹੈ ਨਾ, ਮੈਂ ਤੈਨੂੰ ਫੇਰ ਬਣਾ ਦਾਂਗੀ। ਤੇ
ਮੰਮੀ, ਗੱਲ ਸੋਨੇ ਦੀ ਨਹੀਂ ਹੈਗੀ, ਪਰ ਇਹ ਕਿ ਤੁਸੀਂ ਸਾਨੂੰ ਸਮਝਾਉਂਦੇ ਸੀ ਤੇ ਅਸੀਂ ਤੁਹਾਡੀ ਗੱਲ ਮੰਨੀ ਨਹੀਂ ਆ। ਮੈਂ ਆਪਣੀ ਭੂਆ ਤੇ ਵੀ ਬੜਾ ਵਿਸ਼ਵਾਸ ਕੀਤਾ ਸੀ। ਮੈਂ ਤਾਂ ਸੋਚਿਆ ਸੀ ਕਿ ਚੱਲ ਦੋਵੇਂ ਪਰਿਵਾਰ ਇਕੱਠੇ ਹੋ ਜਾਣਗੇ, ਕਿ ਸ਼ਾਇਦ ਉਹ ਚੰਗੇ ਨੇ ਤੇ ਤੁਸੀਂ ਗਲਤ ਹੋ, ਪਰ ਮੈਨੂੰ ਅੱਜ ਪਤਾ ਲੱਗਾ ਵਾ ਵੀ ਉਹ ਗਲਤ ਸੀ, ਤੁਸੀਂ ਸਹੀ ਸੀ।
ਪੁੱਤ, ਇਹ ਤੈਨੂੰ ਪਹਿਲਾਂ ਸਮਝਣਾ ਚਾਹੀਦਾ ਸੀ, ਪਰ ਚੱਲ ਕੋਈ ਨਹੀਂ, ਨਿਆਣਪੁਣੇ 'ਚ ਕਿਸੇ ਵੇਲੇ ਗਲਤੀਆਂ ਹੋ ਜਾਂਦੀਆਂ। ਜਿਹੜਾ ਕੰਮ ਹੋ ਗਿਆ ਉਹਨੂੰ ਬਾਰ-ਬਾਰ ਨਹੀਂ ਸੋਚਣਾ, ਉਦਾਂ ਗਾਂਹ ਉਹਦਾ ਗਮ ਨਹੀਂ ਖਾਣਾ, ਠੀਕ ਆ? ਜੋ ਮੈਂ ਕਵਾਂਗੀ ਨਾ, ਮੈਂ ਤੁਹਾਡੇ ਭਲੇ ਵਾਸਤੇ ਹੀ ਕਵਾਂਗੀ, ਨੁਕਸਾਨ ਨਹੀਂ ਮਾਂ ਪਿਓ ਕਰਦਾ ਹੁੰਦਾ। ਤੇ ਕੋਈ ਗੱਲ ਨਹੀਂ ਪੁੱਤ, ਬਾਰ-ਬਾਰ ਮਾਫੀ ਮੰਗਣ ਦੀ ਕੋਈ ਲੋੜ ਨਹੀਂ। ਦੇ ਦੇਗੀ ਤਾਂ ਵੀ ਠੀਕ ਆ, ਨਾ ਦੇਗੀ ਤਾਂ ਵੀ ਕੋਈ ਗੱਲ ਨਹੀਂ, ਠੀਕ ਆ?
ਮੰਮੀ, ਦੇਣਗੇ, ਦੇਣਾ ਕਿਉਂ ਨਹੀਂ ਆ? ਉੱਦਾਂ ਭਾਵੇਂ ਹੀ ਛੱਡ ਦਿੰਦੇ, ਜੇ ਸਾਡੇ ਨਾਲ ਚੰਗੇ ਰਹਿੰਦੇ। ਹੁਣ ਤੇ ਉਹਨਾਂ ਕੋਲ ਲੈ ਕੇ ਰਵਾਂਗੇ, ਭਾਵੇਂ ਜਿੱਦਾਂ ਮਰਜ਼ੀ ਕਢਵਾਈਏ।
ਚੱਲ ਪੁੱਤ, ਮੈਂ ਤਾਂ ਤੈਨੂੰ ਅਜੇ ਵੀ ਕਹਿੰਦੀ ਆ ਵੀ ਡੁੱਲਿਆ ਮੇਰਾ ਦਾ ਕੁਛ ਨਹੀਂ ਵਿਗੜਿਆ ਹੈਗਾ, ਕੋਈ ਗੱਲ ਨਹੀਂ, ਆਪਾਂ ਕਮਾਈ ਕਰਾਂਗੇ ਫੇਰ ਬਣਾ ਲਾਂਗੇ। ਜੇ ਮੈਨੂੰ ਪਤਾ ਉਹਨੇ ਦੇਣਾ ਹੁੰਦਾ ਨਾ, ਉਹਨੇ ਆਹ ਕੰਮ ਨਹੀਂ ਕਰਨਾ, ਉਹਨੇ ਉਦਾਂ ਹੀ ਦੇ ਦੇਣੇ ਸੀ।
ਕੋਈ ਨਹੀਂ, ਕੋਈ ਨਹੀਂ ਮੰਮੀ, ਕਿੰਨੇ ਕੁ ਦਿਨ ਘਰੋਂ ਬਾਹਰ ਰਹਿਣਗੇ? ਇੱਕ ਨਾ ਇੱਕ ਦਿਨ ਆਪਣੇ ਘਰ ਤੇ ਆਉਣਾ ਹੀ ਪੈਣਾ ਵਾ। ਹੋਰ ਇਹਨਾਂ ਦਾ ਕੋਈ ਨਾ ਕੋਈ ਥਾਂ ਟਿਕਾਣਾ ਵਾ? ਕਿੰਨੇ ਕੁ ਦਿਨ ਉਹਨਾਂ ਪੈਸਿਆਂ ਨਾਲ ਹੀ ਆਪਣਾ ਘਰ ਗੁਜ਼ਾਰਾ ਕਰ ਲੈਣਗੇ?
ਪੁੱਤ, ਜੇ ਸਿਆਣੀ ਹੁੰਦੀ ਤੇ ਏਡਾ ਵੱਡਾ ਕੰਮ ਕਦੀ ਵੀ ਨਾ ਕਰਦੀ, ਪਰ ਮੈਨੂੰ ਪਤਾ ਸੀ ਉਹਦੀਆਂ ਚਲਾਕੀਆਂ ਦਾ। ਤੁਸੀਂ ਦੋਵਾਂ ਜੀਆਂ ਨੇ ਸਮਝਿਆ ਹੀ ਨਹੀਂ। ਤੂੰ ਇਹ ਸਮਝ ਲੈ ਕਿ ਮੇਰੀ ਭੂਆ ਵਾ, ਇਦਾਂ ਦਾ ਕੰਮ ਕਰ ਨਹੀਂ ਸਕਦੀ। ਚਲੋ ਕੋਈ ਨਹੀਂ, ਭਲਾ ਹੋਏ ਮੈਂ ਨਹੀਂ ਫਿਰ ਵੀ ਜੀਵਨ ਦਾ। ਕੋਈ ਗੱਲ ਨਹੀਂ, ਮੇਰੇ ਪੁੱਤ ਦੀਆਂ ਤੇ ਮੇਰੀ ਨੂੰਹ ਦੀਆਂ ਅਜੇ ਵੀ ਅੱਖਾਂ ਖੁੱਲ੍ਹ ਗਈਆਂ ਨੇ, ਗਾਂਹ ਤੋਂ ਨਾ ਧੋਖਾ ਖਾਓਗੇ।
ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਇੱਕ ਗੱਲ ਹੈ ਕਿ ਤੁਸੀਂ ਵੀ ਨਾ ਸਾਨੂੰ ਚੰਗੀ ਤਰ੍ਹਾਂ ਨਹੀਂ ਸਮਝਾਇਆ। ਅਸੀਂ ਜਦੋਂ ਵੀ ਕੋਈ ਉੱਧਰ ਜਾਣ ਦੀ ਗੱਲ ਕਰਦੇ ਹਾਂ, ਤੁਸੀਂ ਗਾੜੀਆਂ ਗੁੱਸਾ ਹੋ ਜਾਂਦੇ ਸੀ ਤੇ ਸਾਡੇ ਨਾਲ ਗੁੱਸੇ 'ਚ ਬੋਲਦੇ ਸੀ, ਤੇ ਫਿਰ ਉਹਨੂੰ ਸਾਨੂੰ ਉਹ ਗੱਲ ਤੋਂ ਨਾ ਚਿੜ ਆ ਜਾਂਦੀ ਕਿ ਤੁਸੀਂ ਸਾਨੂੰ ਗੁੱਸੇ 'ਚ ਕਿਉਂ ਬੋਲਦੇ ਹੋ।
ਪੁੱਤ, ਜੇ ਤੁਸੀਂ ਮੇਰੇ ਲਾਗੇ ਲੱਗਦੇ ਤੇ ਮੈਂ ਤੁਹਾਨੂੰ ਤਾਂ ਹੀ ਚੱਜ ਨਾਲ ਗੱਲਾਂ ਦੱਸਦੀ। ਉਦੋਂ ਤਾਂ ਮੈਂ ਮਾੜੀ ਜਿਹੀ ਦੱਸਣ ਲੱਗਦੀ ਹਾਂ, ਤੁਸੀਂ ਦੋਵੇਂ ਜੀ ਮੈਨੂੰ ਪੈ ਜਾਂਦੇ ਸੀ ਤੇ ਮੈਂ ਫੇਰ ਰਹਿਣ ਦਿੰਦੀ ਸੀ ਵੀ ਮੈਨੂੰ ਕੀ ਲੱਗੇ। ਹੁਣ ਜਦੋਂ ਤੁਸੀਂ ਉਹ ਆਂਦੇ ਜੋ ਭੂਆ ਵਾ, ਹੈ ਹੀ ਭੂਆ ਵਾ। ਕਦੀ ਮਾਂ ਪਿਓ ਨਹੀਂ ਗਲਤ ਹੁੰਦਾ, ਮਾਂ ਪਿਓ ਆਪਣੇ ਧੀਆਂ ਪੁੱਤਾਂ ਵਾਸਤੇ ਸਭ ਕੁਝ ਬਣਾਉਂਦਾ ਵਾ। ਬਗਾਨੇ ਬਗੂਨੇ ਕੋਈ ਨਹੀਂ ਬਣਦੇ। ਜਿਹੜੀਆਂ ਇਹ ਰਿਸ਼ਤੇਦਾਰੀਆਂ ਨੇ, ਇਹ ਜਿੱਥੇ ਕਿਤੇ ਹੈਗੀਆਂ ਉੱਥੇ ਵੀ ਠੀਕ ਨੇ।
ਹਾਂਜੀ ਮੰਮੀ, ਕੋਈ ਨਹੀਂ, ਲਿਆਓ, ਮੈਂ ਚਾਹ ਬਣਾਉਣੀ ਆ।
ਲੈ ਮੈਂ ਤੂੰ ਆ ਵੀ ਇਹ ਤੇ ਮੈਂ ਦੁੱਧ ਲਿਆਉਣੀ ਹੈ।
ਹਾਂਜੀ, ਠੀਕ ਆ।
ਲੈ ਵੀ ਸ਼ੁਕਰ ਆ ਕਿਤੇ ਘਰ ਆਇਆ ਵਾ।
ਮੇਰੀ ਗੱਲ ਸੁਣੋ, ਹੁਣ ਆੜਾ ਸਮਾਨ ਆਪਾਂ ਬਣਾ ਕੇ ਲਿਆਏ ਆ ਨਾ, ਇਹ ਚੁੱਪ ਕਰਕੇ ਨਾ ਆਊਗੀ ਨਾ, ਉਹਦੇ ਹੱਥ ਤੇ ਰੱਖ ਦਾਂਗੇ ਤੇ ਗੱਲਬਾਤ ਨਹੀਂ ਕਰਨੀ ਕੋਈ ਵੀ, ਠੀਕ ਵਾ ਨਾ?
ਹੂੰ।
ਤੇ ਨਾਲੇ ਇੱਕ ਗੱਲ ਹੋਰ ਸੁਣ ਲਓ, ਹੁਣ ਜੱਸ ਨੇ ਤੇ ਪਰਮ ਨੇ ਸਾਡੇ ਗੱਲ ਤੇ ਪੈਣਾ ਹੀ ਪੈਣਾ ਵਾ। ਗੱਲਾਂ ਬਾਤਾਂ ਸਾਨੂੰ ਬਥੇਰੀਆਂ ਹੋਣੀਆਂ ਵਾ, ਪਰ ਹੁਣ ਚੁੱਪ ਕਰਕੇ ਟਾਈਮ ਕੱਢਣਾ ਆਪਣਾ।
ਠੀਕ ਵਾ ਨਾ?
ਹੋਰ ਇੱਥੇ ਰੌਲੀ ਪਾਉਣੀ ਗਾੜੀ ਬੋਲ ਕੇ। ਤੇਰਾ ਦਿਮਾਗ ਕੰਮ ਕਰਦਾ ਵਾ?
ਪਤਾ ਕੀ ਗੱਲ ਆ, ਘਰੋਂ ਬਾਹਰ ਰਹਿ ਕੇ ਵੀ ਕਿਹੜਾ ਗੁਜ਼ਾਰਾ ਹੁੰਦਾ ਵਾ, ਹੈਂ?
ਉਹ ਤੇ ਗੱਲ
ਆੜੇ ਦਿਨ ਕੱਢੇ ਆ, ਬੜੇ ਔਖੇ ਕੱਢੇ ਆ। ਆਪਣਾ ਘਰ ਫਿਰ ਵੀ ਆਪਣਾ ਹੀ ਹੁੰਦਾ ਵਾ।
ਉਹ ਲੋਕੀ ਤੇ ਰਿਸ਼ਤੇਦਾਰ ਵੀ ਉਹੋ ਕਹਿੰਦੇ ਆ ਵੀ ਅੱਜ ਆਏ ਤੇ ਬੰਦਾ ਸ਼ਾਮਾਂ ਨੂੰ ਚਲ ਜੇ।
ਹੈਂ, ਅੱਜ ਕੱਲ ਕੌਣ ਰੱਖਦਾ ਈ ਆਪਣੇ ਘਰ?
ਉਹੋ ਤੇ ਗੱਲ ਵਾ, ਇੰਨਾ ਚਿਰ ਰਹਿ ਜਾਂਦਾ ਕਿਤੇ।
ਚੱਲ ਆਜੋ ਹੁਣ, ਕੋਈ ਗੱਲ ਆਹ ਆਜੋ ਹੁਣ।
ਮੈਂ ਮਾਮੇ ਹੋਣਾ ਨੂੰ ਵੀ ਫੋਨ ਲਾ ਕੇ ਵੇਖ ਲਿਆ, ਪੰਦਰਾਂ ਦਿਨ ਹੋ ਗਏ ਆ ਅੱਜ, ਮਾਸੀ ਨੂੰ ਵੀ ਲਾਇਆ, ਕੋਈ ਅਤਾ ਪਤਾ ਹੀ ਨਹੀਂ ਹੈਗਾ ਮੰਮੀ ਡੈਡੀ ਦਾ।
ਕੋਈ ਨਹੀਂ, ਆ ਜਾਣਗੇ, ਉਹਨਾਂ ਨੇ ਕਿੱਥੇ ਜਾਣਾ ਵਾ, ਆ ਜਾਣਗੇ ਆਪੇ।
ਪਰ ਫਿਰ ਵੀ ਮੈਨੂੰ ਟੈਨਸ਼ਨ ਹੋਣ ਡਈ ਆ ਕਿ ਹੋਰ ਹੀ ਨਾ ਕੋਈ ਕੰਮ ਹੋ ਜਾਵੇ।
ਹੋਰ ਕਿਹੜਾ ਕੰਮ ਹੋ ਜਾਣਾ ਵਾ? ਕਿਤੇ ਨਹੀਂ ਉਹ ਮਰਨ ਲੱਗੀ ਹੈਗੀ, ਮਾਰ ਕੇ ਹੀ ਮਰੂਗੀ ਉਹ, ਏਦਾਂ ਨਹੀਂ ਜਾਂਦੀ ਉਹ, ਸਾਨੂੰ ਲੈ ਕੇ ਬੈਠੂਗੀ ਫੇਰ ਹੀ। ਆ ਲੋ, ਆ ਹੀ ਗਏ ਆ।
ਆ ਹੀ ਗਏ।
ਖੜ ਜਾਣਾ ਸੀ ਬਾਹਰ, ਤੇਲ ਤੂਲ ਚੋ ਲੈਣ ਦੇਣਾ ਸੀ ਮੈਨੂੰ।
ਆ ਵੇਖ ਲਓ।
ਉਹ ਬਹੁਤੀਆਂ ਗੱਲਾਂ ਨਾ ਕਰ ਜਾਂ ਪਾਣੀ ਲੈ ਗਿਆ, ਸਾਡਾ ਅੱਗੇ ਦਿਮਾਗ ਖਰਾਬ ਹੋਇਆ।
ਆਹੋ, ਜੂਸ ਨਾ ਪਿਲਾਉਣਾ ਤੁਹਾਨੂੰ ਦੋਵਾਂ ਜਾਣਿਆਂ ਨੂੰ। ਕਿੱਥੋਂ ਆਏ ਤੁਸੀਂ?
ਜੀਵਨ, ਇਹ ਨਾ ਤੂੰ ਹੀ ਮੱਥਾ ਲਾ।
ਮੈਂ ਮੱਥਾ ਕਾਹਦਾ ਲਾਉਣਾ ਇਹਦੇ ਨਾਲ? ਇਹਨੂੰ ਤੇ ਇੰਨੀ ਅਕਲ ਨੀ ਗੀ ਵੀ ਪੰਦਰਾਂ ਦਿਨ ਹੋ ਗਏ ਘਰੋਂ ਬਾਹਰ ਗਏ ਆ, ਆਉਂਦਿਆਂ ਨੂੰ ਕਿਤੇ ਪਾਣੀ ਪੂਣੀ ਪੁੱਛ ਲਈਦਾ ਵਾ, ਸਤਿ ਸ੍ਰੀ ਅਕਾਲ ਬੁਲਾਈ ਦੀ, ਕਿਤੇ ਹਾਲ ਚਾਲ ਪੁੱਛ ਲਈਦਾ ਵਾ, ਪਤਾ ਹੀ ਕੋਈ ਨਹੀਂ।
ਮੰਮੀ ਤੁਸੀਂ ਦੱਸ ਕੇ ਜਾਂਦੇ ਨਾ ਮਾੜਾ ਮੋਟਾ, ਤੇ ਫਿਰ ਵੀ ਸਾਨੂੰ ਕੋਈ ਨਾ ਕੋਈ ਖਬਰ ਹੁੰਦੀ ਕਿ ਹਾਂ ਬਈ ਉੱਥੇ ਜਾ ਕੇ ਬੈਠੇ ਆ।
ਲੋਕੀ ਇੱਥੇ ਆਣ ਕੇ ਸਾਡੀ ਬੇਇੱਜ਼ਤੀ ਕਰਨ ਦੇ ਘਰੇ ਤੇ ਤੁਸੀਂ ਪਾਣੀ ਭਰ ਲੈਂਦੇ ਸਾਡੇ ਕੋਲੋਂ।
ਮੇਰੀ ਗੱਲ ਸੁਣ, ਅਸੀਂ ਉੱਥੇ ਸੁੱਖ ਨੂੰ ਗਏ ਸੀ।
ਕਿੱਥੇ ਗਏ ਸੀਗੇ?
ਉਹ ਜਿਹਦਾ ਤੁਸੀਂ ਮੋਟਰਸਾਈਕਲ ਲੈ ਕੇ ਗਏ ਨਾ, ਉਹ ਪੰਦਰਾਂ ਫੇਰੇ ਮਾਰ ਗਿਆ ਪੂਰੇ। ਤੁਸੀਂ ਦੱਸੋ ਤੇ ਸਹੀ ਕਿੱਥੇ ਗਏ ਸੀ?
ਨਾ ਪਹਿਲਾਂ ਤੁਹਾਡਾ ਫਰਜ਼ ਨਹੀਂ ਬਣਦਾ ਕਿ ਇਹਨੂੰ ਸੱਤ ਕ ਸੱਤ ਕਰਨ ਦਾ ਹੈ? ਮੁੜ ਕੇ ਪਾਣੀ ਦਾ ਘੁੱਟ ਪਿਆ ਲਓ, ਆਪੇ ਦੱਸ ਦਾਂਗੇ ਤੁਹਾਨੂੰ ਕਿੱਥੇ ਗਏ ਤੇ ਕਿੱਥੇ ਨਹੀਂ ਗਏ। ਨਾਲੇ ਸਾਨੂੰ ਬਹੁਤੀਆਂ ਸਫਾਈਆਂ ਪੇਸ਼ ਕਰਨ ਦੀ ਲੋੜ ਨਹੀਂ ਤੁਹਾਡੇ ਨਾਲ।
ਉਹ ਆਏ ਸੀਗੇ ਇੱਥੇ, ਬੇਇੱਜ਼ਤੀ ਕਰਕੇ ਗਏ ਮੇਰੀ, ਕਹਿੰਦੇ ਕੱਢ ਬਾਹਰ ਕਿੱਥੇ ਗਈ ਆ ਇਹ। ਮੈਂ ਕਿਹਾ ਹੈ ਨਹੀਂ ਗੀ ਘਰੇ।
ਹੂੰ
ਇੰਨੀ ਬੇਇੱਜ਼ਤੀ ਕਰਕੇ ਗਏ, ਆਉਣਾ ਉਹਨਾਂ ਨੇ ਹੁਣ, ਥਾਣੇ ਚੱਲੇ ਅਗਲੇ, ਉਹਨਾਂ ਨੇ ਲੈ ਕੇ ਆਉਣੀ ਪੁਲਿਸ, ਹੁਣ ਦੇਖ ਲਿਓ।
ਹੂੰ ਉਹ ਤਾਂ ਭਾਵੇਂ ਨਾ ਹੀ ਆਉਣ ਥਾਣੇ ਵਾਸਤੇ, ਤੂੰ ਘੱਲੇਂਗੀ, ਠੀਕ ਵਾ ਨਾ? ਤੇਰੇ ਪੁਆੜੇ ਪਾਏ ਆ ਸਾਰੇ। ਜੇ ਤੂੰ ਚੰਗੀ ਹੁੰਦੀ ਤੇ ਇੱਥੋਂ ਤੱਕ ਕੰਮ ਪਹੁੰਚਣਾ ਨਹੀਂ। ਇੰਨੀ ਸ਼ਰਮ ਨਹੀਂ ਕੀਤੀ ਤੁਸੀਂ ਦੋਵਾਂ ਜੀਆਂ ਨੇ ਵੀ ਤੁਹਾਡੇ ਵਾਸਤੇ ਸਾਰੇ ਪੁਆੜੇ ਕਰਨ ਡਈ ਸੀ ਮੈਂ। ਮੈਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਸੀ ਸਭ ਕੁਝ ਨਾਲ।
ਸਾਡੇ ਵਾਸਤੇ ਨਹੀਂ ਏਦਾਂ ਦੇ ਕੰਮ ਕਰਨ ਦੀ ਲੋੜ ਹੈਗੀ। ਹੁਣ ਅਗਲੇ ਮੰਗਣ ਡਏ ਆ ਸੋਨਾ ਉਹਨਾਂ ਦਾ, ਉਹਨਾਂ ਨੂੰ ਮੋੜੋ ਜਾ ਕੇ, ਨਹੀਂ ਤੇ ਉਹਨਾਂ ਨੇ ਨਹੀਂ ਛੱਡਣਾ ਤੁਹਾਨੂੰ।
ਮੋੜ ਦਾਂਗੇ, ਉਹੋ ਹੀ ਇੰਤਜ਼ਾਮ ਕਰਨ ਗਏ ਸੀ ਆਪਾਂ। ਪੰਦਰਾਂ ਦਿਨ ਐਵੇਂ ਨਹੀਂ ਆਪਾਂ ਬਾਹਰ ਰਹੇ ਦੋਵੇਂ ਜੀ। ਸੋਨਾ ਉਹਨਾਂ ਦਾ ਬਣਾ ਕੇ ਲਿਆਏ ਆ, ਠੀਕ ਵਾ ਨਾ? ਪੈ ਜੂ ਤੁਹਾਨੂੰ ਠੰਡ, ਹੁਣ ਦੇ ਦੇਣਾ ਸੋਨਾ ਉਹਨਾਂ ਦਾ।
ਹਾਂ, ਬੇਇੱਜ਼ਤੀ ਤਾਂ ਹੋ ਹੀ ਗਈ ਆ ਪਿੰਡ ਦੇ ਵਿੱਚ, ਜਿਹੜੀ ਅਹ, ਕਰਾਤੀ ਇਹਨਾਂ ਨੇ
ਚੱਲ ਵਧੀਆ ਗੱਲ ਆ, ਦੇਣਾ ਚਾਹੀਦਾ।
ਹੂੰ ਬਹੁਤ ਬੇਇੱਜ਼ਤੀ ਹੋ ਗਈ ਤੇਰੀ।
ਬੇਇੱਜ਼ਤੀ, ਉਹ ਤਾਂ ਹੋ ਹੀ ਗਈ ਆ ਨਾ।
ਤੇਰੇ ਪੇਕੇ ਬਥੇਰੇ ਤਗੜੇ ਆ, ਸਭ ਕੁਝ ਦੇ ਦੇਣਾ ਤੈਨੂੰ ਉਹਨਾਂ ਨੇ, ਤੈਨੂੰ ਕੀ ਲੋੜ ਐ ਏਦਾਂ ਕੰਮ ਇਕੱਠਾ ਕਰਨ ਦੀ ਕੋਈ?
ਮੇਰੇ ਪੇਕਿਆਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ, ਆਪਣੀ ਗੱਲ ਕਰੋ। ਸਾਰੇ ਪਿੰਡ ਦੇ ਵਿੱਚ ਨਾਮ ਮਸ਼ਹੂਰ ਹੋ ਗਿਆ ਏ ਤੁਹਾਡਾ, ਲੋਕੀ ਸੋਨਾ ਚੋਰਨੀ ਕਹਿਣ ਡਏ ਆ, ਸੋਨਾ ਚੋਰਨੀ ਜੀਵਨ ਪੈ ਗਿਆ ਈ ਨਾਂ ਤੁਹਾਡਾ।
ਅੱਛਾ, ਇਹਦੇ ਵਿੱਚ ਵੀ ਤੇਰੇ ਹੱਥ ਵਾ, ਤੂੰ ਹੀ ਨਾਲ ਹੋ ਕੇ ਪਾਇਆ ਹੋਣਾ ਮੇਰਾ ਨਾਂ ਵੀ ਮੇਰੀ ਸੱਸ ਨੂੰ ਏਦਾਂ ਕਿਹਾ ਕਰੋ। ਨਹੀਂ ਮੈਂ ਤਾਂ ਤੈਨੂੰ ਆਪਣੀ ਧੀ ਬਣਾ ਕੇ ਰੱਖਿਆ ਸੀ, ਪਰ ਤੂੰ ਨਹੁੰ ਬਣਨੋਂ ਬਾਜ਼ ਨਹੀਂ ਆਈ। ਨਹੁੰ ਬਣ ਕੇ ਦੱਸਤਾ ਕਿ ਸੱਸ ਨੂੰ ਮੈਂ ਥੱਲੇ ਲਾਉਣਾ ਹੀ ਲਾਉਣਾ। ਮੈਨੂੰ ਥੱਲੇ ਲਾਉਣ ਦੀ ਮਾਰੀ ਨੇ ਨਾ ਆਪਣੇ ਘਰ ਦਾ ਹੀ ਬੇੜਾ ਗਰਕ ਕਰ ਲਿਆ ਸਾਰਾ।
ਉਹ ਚਲੋ ਮੰਮੀ ਆ ਉਹ ਗੱਲਾਂ ਛੱਡੋ, ਮੇਰੀ ਗੱਲ ਸੁਣੋ, ਆ ਕੀ ਲਿਆਂਦਾ ਬਣਾ ਕੇ ਮੈਨੂੰ ਦੱਸੋ, ਦੱਸੋ ਕੀ ਆ?
ਅਕਲ ਨਾ ਆਈ ਤੈਨੂੰ। ਆ ਲੈ ਵੇਖ ਲੈ, ਅੱਡੇਲੇ ਖੋਲ ਕੇ ਵੇਖ ਲੈ ਚੱਜ ਨਾਲ। ਤੇਰਾ ਕੀ ਇਰਾਦਾ ਮੈਂ ਝੂਠ ਬੋਲਣ ਡਈ ਆ? ਆ ਲੈ, ਆ ਲੈ ਫੜ, ਆ ਚੂੜੀ ਓ, ਠੀਕ ਵਾ ਨਾ?
ਆ ਚੂੜੀ ਤੇ ਇੱਕ ਛਾਪ ਲਿਆਂਦੀ।
ਆ ਛਾਪ ਹੀ ਓ।
ਤੇ ਜਦੋਂ ਮੋੜਨਾ ਹੀ ਸੀਗਾ ਤੇ ਫਿਰ ਲਿਆ ਕਰੋ ਕਾ ਕਿਉਂ ਸੀ ਉਹਦੇ ਕੋਲੋਂ?
ਮੈਨੂੰ ਜ਼ਰੂਰਤ ਸੀ ਨਾ ਤਾਂ ਮੈਂ ਲੈ ਲਿਆ, ਮੈਨੂੰ ਨਹੀਂ ਪਤਾ ਇੰਨੇ ਪੁਆੜੇ ਪੈਣੇ ਆ।
ਆਹੋ ਜ਼ਰੂਰ। ਨਾਲੇ ਮੇਰੀ ਗੱਲ ਸੁਣੋ, ਸਾਨੂੰ ਵੀ ਦੱਸ ਦਿਓ ਨਾ ਕਿਹੜੀਆਂ ਪੱਥਰੀਆਂ ਹੋਈਆਂ ਸੀ ਤੁਹਾਡੇ, ਉਹ ਵੀ
ਉਹ ਤੇ ਕਹਿੰਦੇ
ਨਾ ਤੁਹਾਨੂੰ ਮੈਂ ਕੀ ਦੱਸਾਂ, ਚੱਜ ਨਾਲ ਤਾਂ ਤੂੰ ਮੇਰੇ ਨਾਲ ਕਦੀ ਬੋਲੀ ਨਹੀਂ, ਤੇ ਮੇਰੀਆਂ ਪੱਥਰੀਆਂ ਦਾ ਸੁਣ ਕੇ ਤੂੰ ਬੜੀ ਅਹ, ਗਮ ਵਿੱਚ ਜਾਣਾ ਸੀ।
ਵੇਖਦੀ ਆ।
ਤੈਨੂੰ ਤਾਂ ਚੜ ਜਾਣਾ ਸੀ ਚਾਅ ਵੀ ਚੰਗਾ ਮੇਰੀ ਅੱਜ ਮਰਦੀ ਆ, ਉਹ ਹੁਣੇ ਹੀ ਮਰੇ। ਹੈਂ, ਤੂੰ ਬੜੀ ਚੰਗੀ ਆ।
ਉਹ ਵੀ ਆਏ ਖੜੇ।
ਆਹੋ ਝੂਠ ਮਾਰ ਮਾਰ ਕੇ ਪੱਥਰੀਆਂ
ਉਹ ਚੱਲ ਉਹਨਾਂ ਦਾ ਜਿਹੜਾ ਸੋਨਾ ਬਣਦਾ ਨਾ ਪਹਿਲਾਂ ਉਹ ਦਓ, ਬਾਕੀ ਵੇਖਦੇ ਆ ਕਿਹੜਾ ਗੱਲਬਾਤ ਹੁੰਦੀ ਹੈ, ਠੀਕ ਹੈ ਨਾ? ਉਹ ਤੇ ਸਰਪੰਚ ਵੀ ਲੈ ਕੇ ਆਉਣ ਨੂੰ ਫਿਰਦੇ ਸੀ ਤੇ ਪੁਲਿਸ ਵੀ ਲੈ ਕੇ ਆਉਣ ਨੂੰ ਫਿਰਦੇ।
ਉਹ ਮੇਰੀ ਗੱਲ ਸੁਣ, ਪੁਲਿਸ ਨਾਲ ਕੱਲ ਲੈ ਕੇ ਆਉਣਾ ਸੀ? ਜੀਵਨ ਨੇ ਕੋਈ ਬੰਦਾ ਮਾਰਤਾ ਹੈ ਕਿ ਜਾਂ ਮੈਂ ਮਾਰਤਾ ਸੀ ਵਾ? ਹੈ ਤੁਸੀਂ ਘਰ ਦੇ ਹੋ ਕੇ ਤੇ ਆਹ ਗੱਲਾਂ ਕਰਨ ਦੇ ਜੇ, ਲੋਕੀ ਆਪਣੀਆਂ ਗੱਲਾਂ ਨੱਪਦੇ, ਤੁਸੀਂ ਡਾਉਂਦੇ ਤਾਂ ਨੂੰ ਹਵਾ 'ਚ। ਫਿਰ ਮੂੰਹ ਇਹੋ ਜਿਹੀ ਉਡਾਤਾ ਜਿਹੜਾ ਘਰ ਦਾ ਜਲੂਸ ਆਪੇ ਕੱਢਦੀ ਆ।
ਇੰਦਰ, ਮੇਰੀ ਗੱਲ ਸੁਣੋ।
ਉਹ ਹੌਲੀ ਆ ਕਿਤੇ ਡਿੱਗਣਾ ਪਈ।
ਭੂਆ ਤੇ ਫੁੱਫੜ ਆ ਗਏ ਨੇ।
ਆ ਗਏ ਨੇ?
ਤੇ ਹੋਰ ਮੈਂ ਵੇਖਿਆ ਹੁਣੇ ਅੰਦਰ ਵੜਨ ਦੇ ਸੀ, ਬੈਗ ਵੀ ਫੜਿਆ ਸੀ ਉਹਨਾਂ ਨੇ ਹੱਥ ਵਿੱਚ।
ਅੱਛਾ।
ਤੇ ਉਹ ਕਰੀ ਉਹਨਾਂ ਨਾਲ ਗੱਲ।
ਇਦਾਂ ਕਰ, ਮੰਮੀ ਹੁਣਾਂ ਨੂੰ ਆਲਾਂ ਦੇ ਸ਼ਹਿਰ ਗਏ ਨੇ, ਮੰਮੀ ਨੂੰ ਨਾਲ ਖੜਦੇ ਆ।
ਤੁਸੀਂ ਇੱਥੇ ਬੈਠੇ ਮੰਮੀ ਉਹਨਾਂ ਨੂੰ ਉਡੀਕਦੇ ਰਹੋ, ਅਗਲੇ ਭਾਵੇਂ ਫੇਰ ਚੱਲ ਜਾਣ। ਆਓ ਜਾ ਕੇ ਤੇ ਕਰਦੇ ਉਹਨਾਂ ਦੇ ਨਾਲ ਗੱਲ।
ਆਹੋ, ਇਹ ਵੀ ਗੱਲ ਤੇਰੀ ਸਹੀ ਹੈ, ਪਰ ਹੁਣ ਇਹ ਵੇਖ ਲੈ ਵੀ ਸੋਚ ਲੈ ਕੀ ਕਹਿਣਾ ਜਾ ਕੇ, ਚਲਾਕ ਬੜੀ ਉਹ।
ਜੇ ਉਹ ਚਲਾ ਕੇ ਨਾ ਤੇ ਅਸੀਂ ਕਿਹੜੇ ਘੱਟ ਆ, ਜਿੱਦਾਂ ਬੋਲੇਗੀ ਨਾ ਉਦਾਂ ਜਵਾਬ ਦੇ ਦਾਂਗੇ ਉਹਨੂੰ।
ਚੱਲ ਆ ਫਿਰ।
ਬਹੁਤੀਆਂ ਗੱਲਾਂ ਨਾ ਕਰੋ, ਜਾਂ ਚਾਹ ਪਾਣੀ ਬਣਾ ਲਓ ਹੁਣ ਕੋਈ, ਏਦਾਂ ਹੀ
ਸ਼ੁਕਰ
ਆਹ ਲਿਆ।
ਮਾਰਨਾ ਸਾਨੂੰ।
ਆ ਭੂਆ ਜੀ ਤੁਸੀਂ ਵੀ ਕਿਤੇ ਘਰ ਆਏ ਹੋ, ਮੈਂ ਤਾਂ ਸੋਚਿਆ ਤੁਸੀਂ ਕਿਤੇ ਚਲੇ ਗਏ ਹੋ।
ਓਏ ਆ ਜਾਓ, ਬਹਿ ਜਾਓ।
ਬਹਿਣ ਬੂਨੀ ਕੀ ਆਏ?
ਉਹ ਬਹਿ ਜਾਓ ਯਾਰ।
ਤੁਹਾਡੀ ਬਾਕੀ ਰਹਿ ਗਈ ਆ ਨਾ, ਹੁਣ ਕਰ ਲਓ ਤੁਸੀਂ ਵੀ ਜਿਹੜੀਆਂ ਗੱਲਾਂ ਕਰਨੀਆਂ ਵਾ। ਲੱਗ ਗਿਆ ਪਤਾ ਤੈਨੂੰ ਆ ਗਈ ਆ ਮੈਂ?
ਤੁਸੀਂ ਆਈ ਗੱਲਾਂ ਸੁਣਦੇ ਲਾਇਕ ਹੋ ਤੇ ਤੁਹਾਡੇ ਤੇ ਨਿਗਾਹ ਹੀ ਸਾਡੀ, ਮੈਂ ਤੇ ਇਹੋ ਵੇਖਣੀ ਆ ਵੀ ਕਿੱਦਣ ਆਉਣ ਤੇ ਕਿੱਦਣ ਆਣ ਕੇ ਤੁਹਾਡੇ ਨਾਲ ਗੱਲ ਕਰਾਂ।
ਕਰ ਲੈ ਜਿਹੜੀ ਕਰਨੀ ਆ, ਮੈਨੂੰ ਡਰ ਨੀ ਨਾ ਪਿਆ ਤੇਰਾ।
ਡਰ ਨਹੀਂ ਪਿਆ ਤੁਹਾਨੂੰ ਸਾਡਾ?
ਗੱਲ ਕਾਹਦੀ ਕਰਨੀ ਹੈ, ਸਾਡਾ ਸਮਾਨ ਦਓ।
ਦੇ ਦਿੰਨੀ ਆ ਸਮਾਨ, ਸਮਾਨ ਲੈਣ ਗਈ ਸੀਗੀ, ਠੀਕ ਵਾ ਨਾ? ਪਰ ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ।
ਚੰਗਾ ਤੁਸੀਂ ਵੀ ਨਹੀਂ ਮੇਰੇ ਨਾਲ ਕੀਤਾ, ਹੁਣ ਕਿੱਡੇ ਔਖੇ ਹੋਏ ਆ, ਤੁਹਾਨੂੰ ਹੋਰ ਲਿਆ ਲਿਆ ਦੇਈ ਜਾਂਦੀ ਤੇ ਫਿਰ ਤੁਸੀਂ ਚੰਗੇ ਰਹਿਣਾ ਸੀ। ਜਿਹੜਾ ਦਿੱਤਾ ਉਹ ਮੰਗਿਆ ਤੇ ਕਿੱਡੇ ਔਖੇ ਹੋਣਦੇ ਹੋ।
ਤੇ ਤੂੰ ਮੈਨੂੰ ਕੀ ਦੇਣਾ? ਆ ਲੈ ਫੜ, ਫੜ ਲੈ ਆਪਣਾ ਸੋਨਾ।
ਏਦਾਂ ਲਿਆ ਤੇ ਨਹੀਂ ਤੁਸੀਂ ਜਿੱਦਾਂ ਹੁਣ ਮੈਨੂੰ ਦੇਣ ਦੇ, ਉਦੋਂ ਤਾਂ ਬੜੇ ਪਿਆਰ ਨਾਲ ਦੇ, ਹੋਰ ਵੀ ਲਿਆ ਕੇ ਦੇ ਦੇ ਮੈਨੂੰ ਲੋੜ ਆ, ਤੇ ਹੁਣ ਕਿੱਥੇ ਗਈ ਤੁਹਾਡੀ ਲੋੜ?
ਮੇਰੀ ਗੱਲ ਸੁਣ ਲੈ, ਉਦੋਂ ਮੈਨੂੰ ਲੋੜ ਹੀ ਹੈ, ਚੱਲ ਮੇਰੇ ਪੱਥਰੀਆਂ ਹੀ, ਮੈਂ ਤਾਂ ਸੋਚਿਆ ਮੇਰੀ ਭਤੀਜੀ ਆ, ਮੇਰੇ ਆਖੇ ਲੱਗੂ ਕਿਤੇ ਮੇਰੇ ਕੰਮ ਆਊਗੀ, ਤੈਨੂੰ ਹੱਥੀਂ ਚੁੱਕ ਕੇ ਲਿਆਈ ਆਪਣੇ ਮੈਂ। ਹੈ ਜਿਹੜੇ ਤੂੰ ਕਾਰਨਾਮੇ ਕਰਦੀ ਫਿਰਦੀ ਨਾ ਇਹਦੇ ਨਾਲ, ਉਹ ਜੇ ਮੈਂ ਕਿਤੇ ਤੇਰੇ ਪਿਓ ਨੂੰ ਦੱਸ ਦਿੰਦੀ ਨਾ, ਫੇਰ ਤੈਨੂੰ ਲੱਤਾਂ ਵੱਢ ਕੇ ਅੰਦਰ ਪਾਉਂਦਾ ਤੈਨੂੰ।
ਆਹੋ, ਐਵੇਂ ਲੱਤਾਂ ਵੱਢ ਕੇ ਮੇਰੇ ਅੰਦਰ ਪਾ ਦੇਣੀਆਂ ਸੀ।
ਨਾ ਉਹਨੇ ਭਲਾ ਕੀ ਗਲਤ ਕਰਤਾ?
ਨਾ ਕੁਛ ਗਲਤ ਨਹੀਂ ਕੀਤਾ, ਤੂੰ ਵੀ ਨਹੀਂ ਕੀਤਾ ਹਨਾ। ਉਦੋਂ ਤੇ ਆਨੇ ਬਹਾਨੇ ਆਉਂਦਾ ਸੀਗਾ ਵੀ ਕਰਦੇ ਚਾਚੀ ਜੀ ਮੇਰਾ ਰਿਸ਼ਤਾ ਉੱਥੇ, ਹੁਣ ਰਿਸ਼ਤੇ ਹੋ ਗਏ, ਸਾਰੇ ਕੰਮ ਹੋ ਗਏ ਤੇ ਅੱਖਾਂ ਹੀ ਬਦਲ ਗਈਆਂ ਤੁਹਾਡੀਆਂ ਦੋਵਾਂ ਜੀਆਂ ਦੀਆਂ।
ਉਹ ਨਾ ਉਹਨੇ ਗਲਤ ਕੀ ਕੀਤਾ, ਸਗੋਂ ਤੁਹਾਡੀ ਲੋੜ ਪੂਰੀ ਕੀਤੀ, ਤੁਸੀਂ ਉਲਟਾ ਉਹਨੂੰ ਪੈਣ ਡਏ ਹੋ।
ਤੇ ਮੈਂ ਜਦੋਂ ਉਹਨੂੰ ਦੱਸਤਾ ਸੀਗਾ ਵੀ ਮੈਂ ਅਜੇ ਦੋ ਚਾਰ ਮਹੀਨੇ ਨਹੀਂ ਦੇ ਸਕਦੀ ਸੋਨਾ, ਤੇ ਫਿਰ ਮੇਰੀ ਜਾਨ ਲੈਣੀ ਕਰਤੀ ਤੁਸੀਂ ਸਾਰੇ ਟੱਬਰ ਨੇ ਹੈ।
ਜਾਣਕਾਰੀ ਤੁਹਾਡੀ ਲੈਣੀ ਕੀਤੀ, ਪ੍ਰਸ਼ਨ ਤੇ ਤੁਹਾਡਾ ਹਾਲੇ ਤੱਕ ਨਹੀਂ ਹੋਇਆ।
ਤੇ ਮੈਂ ਪ੍ਰਸ਼ਨ ਕੀ ਕਰਨਾ ਸੀ?
ਬਹਾਨੇ ਜਾਣ ਕੇ ਬਣਾਏ ਹੋਏ ਤੁਸੀਂ।
ਤੂੰ ਤੇ ਅਗਲੇ ਦਿਨ ਹੀ ਪਵਾੜੇ ਪਾ ਤੇ ਆਣ ਕੇ ਮਰ ਜੂੰਗੀ ਚੰਗਾ ਸਗੋਂ ਠੰਡ ਪੈ ਜੂ ਤੁਹਾਨੂੰ ਵੀ ਤੇ ਇਹਨਾਂ ਨੂੰ ਵੀ। ਹਾਂ
ਮਰਦੇ ਤੇ ਮਰੋ ਫਿਰ, ਜਾ ਗੱਲ ਤੇ ਆਏ ਜੇ ਤੇ ਸਾਨੂੰ ਕਾਹਦਾ? ਪਰ ਤੁਹਾਡੇ ਵਰਗੇ ਕਿੱਥੇ ਮਰਦੇ ਹੁੰਦੇ ਨੇ? ਤੁਸੀਂ ਤੇ ਸਾਨੂੰ ਮਾਰ ਕੇ ਫਿਰ ਵੀ ਨਹੀਂ ਮਰਨਾ।
ਵੇਖ ਲੋ, ਆ ਵੇਖੋ ਤਾਂ ਸਹੀ ਹੁਣ ਕਿੱਦਾਂ ਲੜਨ ਡਈਆਂ ਵਾਂ।
ਚੱਲ ਆ ਚੱਲੀਏ ਨਵਦੀਪ ਆਪਾਂ।
ਪਹਿਲੋਂ ਨਾ ਇਸੇ ਬੈੱਡ ਦੇ ਉੱਤੇ ਬਹਿ ਕੇ ਤੇ ਏਦਾਂ ਚੁੰਝਾਂ ਜੋੜ ਜੋੜ ਗੱਲਾਂ ਕਰਦੀਆਂ ਸੀ ਇਹ। ਇਹ ਨਹੀਂ ਮਾਣ ਦੋਨੇ ਜਾਣੀਆਂ, ਅੱਜ ਵੇਖ ਲੜਦੀਆਂ।
ਬਸ ਕਰ ਬਸ ਕਰ, ਲੁਤਰੋ ਨਾ ਫੇਰ ਬਹੁਤੀ। ਤੇ ਤੂੰ ਵੀ ਸੁਣ ਲੈ ਧਿਆਨ ਨਾਲ, ਖਬਰਦਾਰ ਜੇ ਮੇਰੇ ਵਿਹੜੇ 'ਚ ਪੈਰ ਮੁੜ ਕੇ ਪਾਇਆ ਤਾਂ ਸੁਣ ਲਾ ਵੇ, ਲੈ ਜਾ ਇਹਨੂੰ ਨਾਲ, ਠੀਕ ਆ ਨਾ?
ਉਹ ਚੱਲੇ ਆ, ਸਾਨੂੰ ਇੱਥੇ ਸ਼ੌਂਕ ਨਹੀਂ ਆਉਣ ਦਾ।
ਆਹੋ ਰਿਸ਼ਤਾ ਮੈਂ ਕਰਾਤਾ ਬੁਰੇ ਪਾਪਾ ਨੂੰ, ਉਹ ਤੇ ਮੈਂ ਬੁਰੀ ਬਣ ਹੀ ਗਈ ਆ ਹੁਣ। ਤੇ ਪਰ ਇੱਕ ਗੱਲ ਮੇਰੀ ਪੱਲੇ ਬੰਨ ਲਾ, ਤੇਰੀ ਭੂਆ ਮਰ ਗਈ ਤੇਰੇ ਵਾਸਤੇ, ਅੱਜ ਤੋਂ ਬਾਅਦ ਮੇਰੇ ਦਰਵਾਜ਼ੇ ਬੰਦ ਵਾ, ਠੀਕ ਆ ਨਾ? ਹੁਣ ਮੁੜ ਕੇ ਫੇਰਾ ਨਾ ਪਾਈ ਮੇਰੇ ਘਰ ਦੇ ਵਿੱਚ।
ਮੈਨੂੰ ਤੁਹਾਡੇ ਘਰ ਆਉਣ ਦਾ ਨਾ ਕੋਈ ਸ਼ੌਂਕ ਵੀ ਨਹੀਂ ਹੈਗਾ, ਤੁਸੀਂ ਕੰਮ ਹੀ ਇਦਾਂ ਦੇ ਕੀਤੇ ਆ।
ਚੱਲ ਆ ਚੱਲੀਏ।
ਆਹ ਵੇਖੋ, ਜਾਓ ਜਾਓ। ਨਹੀਂ ਰੁਕ ਜਾ ਰੁਕ ਜਾ, ਮੇਰੀ ਗੱਲ ਸੁਣ ਕੇ ਜਾਈ।
ਕੀ ਹੋਇਆ ਵਾ?
ਹੋਣਾ ਕੀ ਆ, ਇੱਧਰ ਆਓ ਦੋਵੇਂ ਜੀ, ਤੂੰ ਵੀ ਆ ਅੱਗੇ।
ਦੱਸੋ।
ਆ ਇੰਨੇ ਜਾਣੇ ਗਵਾਹ ਵਾ, ਹੁਣ ਮੈਂ ਸੋਨਾ ਦਿੱਤਾ ਹੀ ਤੇਰਾ ਮੋੜ। ਕੱਲ ਨੂੰ ਨਾ ਮੈਨੂੰ ਨਾ ਕਵੀਂ ਕੀ ਨੂੰ ਕੀ ਆ ਕੀ ਨਹੀਂ, ਠੀਕ ਆ ਨਾ? ਖਬਰਦਾਰ ਜੇ ਮੇਰੇ ਵੱਲ ਮੁੜ ਕੇ ਆਈ ਤੇ ਆ ਸੋਨੇ ਨੂੰ ਮਿਲੀ ਸਾਰੀ ਉਮਰ ਹੁਣ।
ਮੈਨੂੰ ਤੁਹਾਨੂੰ ਨਾ ਮਿਲਣ ਦੀ ਲੋੜ ਵੀ ਨਹੀਂ ਹੈਗੀ, ਬਥੇਰੇ ਰਿਸ਼ਤੇਦਾਰ ਨੇ ਮਿਲਣ ਵਾਲੇ, ਤੁਹਾਡੇ ਵਰਗਿਆਂ ਦੀ ਲੋੜ ਨਹੀਂ ਹੈ ਬੇਈਮਾਨਾਂ ਦੀ।
ਜਾ ਜਾ ਮਿਲ ਜਾ ਕੇ ਜਾ, ਗਲੋਂ ਲੱਥ ਮੇਰੇ ਲੈ ਜਾ ਸੋਨਾ ਆਪਣਾ। ਆ ਲਾਤੀ ਗਲੋਂ ਮੈਂ ਹੁਣ।
ਕਰਾ ਲਾ ਰਿਸ਼ਤਾ ਹੋਰ ਇੱਥੇ ਹੁਣ।
ਹਾਂ।
ਚੰਗੀ ਸਿਰ 'ਚ ਸੁਆਹ ਪਾਈ ਉਹ ਰਿਸ਼ਤਾ ਕਰਾ ਕੇ ਇੱਥੇ, ਮੈਂ ਐਂ ਕਰਨਾ, ਮੈਂ ਏਦਾਂ ਕਰਿਆ ਕਰਨਾ।
ਹੁਣ ਤੁਸੀਂ ਚੁੱਪ ਕਰ ਜਾਓ, ਤੁਸੀਂ ਦਿਵਾਲੇ ਹੋ ਜਾਓ ਮੇਰੇ ਰਹਿੰਦੇ ਖੁੰਦੇ ਹੁਣ, ਠੀਕ ਵਾ ਨਾ? ਜਾ ਉੱਠ ਤਾਂ ਹੁਣ ਚਾਹ ਬਣਾ।
ਉਹ ਕੁੜੀਏ, ਉਹ ਚਾਹ ਚੂ ਘੁੱਟ ਪਿਆਲੋ ਸਾਨੂੰ ਵੀ,
ਆ
ਕਿੱਡੀ ਉਹ ਬੇਇੱਜ਼ਤੀ ਬੇਇੱਜ਼ਤੀ ਕਰ ਕਿੱਡੀ ਉਹ ਬੇਇੱਜ਼ਤੀ ਕਰਕੇ ਗਈ, ਤੁਹਾਨੂੰ ਮਾੜੀ ਮੋਟੀ ਲੱਗੀ।
ਅੱਗੇ ਅੱਗੇ ਥੋੜੀ ਹੋਣ ਡਈ ਆ।
ਵੇ ਚੁੱਪ ਕਰ ਚੁੱਪ ਕਰ, ਤੁਸੀਂ ਕਿਸੇ ਘੜੇ ਤੇ ਢੱਕਣ ਨਹੀਂ ਜੇ, ਠੀਕ ਵਾ ਨਾ? ਤੁਹਾਡਾ ਤਾਂ ਬੋਲਣ ਦਾ ਮਤਲਬ ਹੀ ਕੋਈ ਨਹੀਂ ਦੋਵਾਂ ਜੀਆਂ ਦਾ। ਮੇਰੇ ਸਿਰ ਤੇ ਪਈ ਤੇ ਮੈਂ ਆਪੇ ਸੰਭਾਲ ਲਈ, ਤੁਸੀਂ ਕੀ ਕੀਤਾ ਮੇਰੇ ਵਾਸਤੇ ਹੈ?
ਮੇਰੀ ਗੱਲ ਸੁਣ, ਚਾਹ ਘੁੱਟ ਬਣੀ ਕਿ ਨਹੀਂ?
ਰੱਖੀ ਅੰਦਰ ਚਾਹ ਬਣੀ ਕਿ ਨਹੀਂ? ਨਹੁੰ ਤੁਹਾਡੀ ਨੇ ਦੇਤੀ ਪਾ ਕੇ ਤੁਹਾਨੂੰ ਕੱਪ ਦੇ ਵਿੱਚ।
ਉਹਦਾ ਦਿਮਾਗ ਨਹੀਂ ਕੰਮ ਕਰਦਾ ਤੇ ਵੇਖਿਆ ਕਿਸ ਤਰ੍ਹਾਂ ਬੋਲਣ ਡਈ।
ਜ਼ਬਾਨ ਵੇਖਿਆ ਕਿੱਦਾਂ ਚਲਾਈ ਆ, ਮਾਂ ਦੀ ਧੀ ਬੈੱਡ ਤੋਂ ਉੱਠੀ ਨਹੀਂ, ਆਕੜ ਕੇ ਬੈਠੀ ਉੱਥੇ ਹੈਂ। ਪਰ ਇੱਕ ਗੱਲ ਵਾ, ਸਾਡੀ ਸਕੀਮ ਹੋ ਗਈ ਕਾਮਯਾਬ, ਹੈ ਕਿ ਨਹੀਂ?
ਹੁਣ ਨਾ ਘਰ ਨਾਂ ਨੂੰ ਨਹੀਂ ਵੀ ਕੀ ਕੀਤਾ ਵਾ, ਠੀਕ ਆ?
ਚੁੱਪ ਕਰ ਜਾਓ ਤੁਸੀਂ ਵੀ, ਕੰਧਾਂ ਦੇ ਵੀ ਕੰਨ ਹੁੰਦੇ ਆ।
ਆਹੋ
ਚੱਲ ਇਹ ਵੀ ਗਲੋਂ ਲੱਥ ਗਈ ਮੇਰੇ, ਠੀਕ ਵਾ ਨਾ?
ਉਹ ਤੇ ਗੱਲ ਹੀ ਨਾ,
ਤੇ ਬਾਕੀ ਹੁਣ ਜਿਹੜਾ ਪੈਸਾ ਧੇਲਾ ਸਾਡੇ ਕੋਲ ਹੈਗਾ ਵਾ, ਉਹਦੇ ਨਾਲ ਹੁਣ ਸਾਡੀ ਸਾਰੀ ਉਮਰ ਆਰਾਮ ਨਾਲ ਲੰਘ ਜਾਣੀ ਆ। ਆਹ ਜਿਹੜੇ ਕਲਯੁੱਗੀ ਆ ਨਾ ਦੋਵੇਂ, ਇਹਨਾਂ ਨੂੰ ਤਾਂ ਦੇਣਾ ਪੰਜਾ ਨਹੀਂ ਆਪਾਂ, ਠੀਕ ਆ ਨਾ?
ਮੈਂ ਕਹਿੰਦਾ ਵੇਖ ਲਾ ਕਿੱਡੀ ਛੇਤੀ ਉਧਰ ਹੋ ਗਈ ਉਹ, ਹੈ ਇੰਨਾ ਨਹੀਂ ਵੇਖਿਆ ਵੀ ਸਭ ਕੁਝ ਸਾਡੇ ਤੇ ਕਰਨ ਦੇ ਆ।
ਹੋਈ ਰਹਿਣ ਦੋ, ਮੈਂ ਕਿਹੜੀ ਨੱਕ ਤੇ ਮੱਖੀ ਬਹਿਣ ਦੇਣੀ ਆ ਹੁਣ, ਠੀਕ ਆ ਨਾ?
ਹੈਂ
ਜਿੱਦਾਂ ਦੀ ਇਹ ਹੁਣ ਉਦਾਂ ਦੀ ਮੈਂ ਬਣ ਜੂੰਗੀ।
ਹੁਣ ਕੀ ਕੀਤਾ ਜਾਵੇ ਫਿਰ?
ਕਰਨਾ ਕੀ ਆ, ਚਲੋ ਅੰਦਰ ਮੈਂ ਚਾਹ ਲੈ ਕੇ ਆਉਣੀ, ਹੋਰ ਕੀ ਕਰਨਾ।
ਹਾਂ ਚਲ ਆ ਜਾ ਫਿਰ, ਆ ਜਾ ਆ ਜਾ।